ਲਓ ਜੀ, ਆਹ ਪੇਪਰ ਕਾਟਨ ਹੈਗੀ ਹੈ ਇਹ ਮੰਤਰੀਆਂ ਵਾਲੀ, ਆਮ ਨੌਜਵਾਨ ਮੁੰਡਿਆਂ ਦਾ ਅੱਜ ਕੱਲ੍ਹ ਕਰੇਜ਼ ਹੈਗਾ ਚਿੱਟੇ ਕੁੜਤੇ ਪਜਾਮੇ ਪਾਉਣ ਦਾ, ਖੜਵੇਂ।
ਜੀ। ਮਤਲਬ ਕਿ ਖੜਾ ਹੀ ਰਹਿੰਦਾ ਕੱਪੜਾ।
ਖੜਾ ਰਹਿੰਦਾ ਕੱਪੜਾ। ਇਹ ਕੱਪੜਾ ਉਹ ਹੈ ਜਿਹੜਾ ਸ਼ੋਰੂਮਾਂ 'ਚ ਤੁਹਾਨੂੰ 1800, 2000, 2200 ਦਾ ਮਿਲੂਗਾ।
ਠੀਕ ਹੈ।
ਮੈਂ 1225 ਰੁਪਏ ਦੀ ਹੈ ਲੀਡਰਾਂ ਵਾਲੀ, ਜਿਵੇਂ ਮੋਦੀ ਸਾਹਿਬ ਨਹੀਂ ਪਾਉਂਦੇ, ਪ੍ਰਧਾਨ ਮੰਤਰੀ। ਆ ਲਓ, ਤੁਸੀਂ ਅਮਿਤ ਸ਼ਾਹ ਦੇ ਪਾਏ ਹੋਏ ਦੇਖੇ ਹੋਣੇ ਆ।
ਜੀ।
ਆ ਲਓ, ਦੇਖੋ ਕੱਪੜਾ।
ਮੰਤਰੀਆਂ ਦੇ ਕੱਪੜੇ ਇੱਥੇ ਮਿਲਦੇ ਆ।
ਹਾਂਜੀ, ਬ੍ਰਾਂਡ ਸ਼ੋਰੂਮਾਂ 'ਚ 1000, 1100 ਰੁਪਏ ਮੀਟਰ ਮਿਲਦੀ ਹੈ।
ਜੀ।
ਮੈਂ ਉਹ 700 ਰੁਪਏ ਮੀਟਰ ਦਿੰਦਾ। ਆ ਲਓ।
ਪੈਂਟ ਦਾ ਕੱਪੜਾ ਜੀ।
ਪੈਂਟ ਦਾ ਕੱਪੜਾ।
ਜੀ।
ਆ ਲਓ, ਦੇਖੋ ਵੀ ਰੈਮੰਡ।
ਜੀ ਦੋਸਤੋ, ਆਪਾਂ ਆਏ ਆ ਮਲੇਰਕੋਟਲਾ ਵਿਖੇ। ਇੱਥੇ ਆਪਾਂ ਨੂੰ ਪਤਾ ਲੱਗਿਆ ਸੀ ਕੁੜਤੇ ਪਜਾਮੇ ਬਹੁਤ ਵਧੀਆ ਮਿਲਦੇ ਨੇ, ਜਿਹੜੇ ਆਪਣੇ ਸ਼ੌਕੀਨ ਨੇ ਕੁੜਤੇ ਪਜਾਮੇ ਦੇ। ਆਪਾਂ ਤੁਹਾਨੂੰ ਅੰਕਲ ਨਾਲ ਮਿਲਾਉਣੇ ਆ, ਆਓ ਜੀ ਫਿਰ। ਜੀ ਅੰਕਲ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਕਿਆ ਹਾਲ ਹੈ ਜੀ?
ਬਾਈ ਸੁਣਾਓ ਜੀ।
ਠੀਕ ਹੈ ਬਾਈ, ਵਧੀਆ ਵਧੀਆ।
ਅੰਕਲ ਜੀ, ਪਤਾ ਲੱਗੇ ਤੁਹਾਡੇ ਬਾਰੇ ਵੀ ਕੁੜਤੇ ਪਜਾਮੇ ਪੂਰੇ ਟੌਪ ਦੇ ਮਿਲਦੇ ਇੱਥੇ ਜੀ। ਸਾਨੂੰ ਮਾੜਾ ਜਿਹਾ ਚਾਨਣਾ ਪਾਓ, ਕਿਉਂਕਿ ਵਿੱਚ
ਦੇਖੋ ਜੀ, ਟੌਪ ਵਾਲੇ ਤਾਂ ਜਿਹੜੇ ਲੋਕ ਆਉਂਦੇ ਨੇ ਉਹੀ ਦੱਸ ਸਕਦੇ ਨੇ। ਮੇਰੇ ਵੱਲੋਂ ਤਾਂ ਕੋਸ਼ਿਸ਼ ਹੈ ਵੀ ਮੈਂ ਸਹੀ ਚੀਜ਼ ਦੇਵਾਂ ਔਰ ਵਧੀਆ ਦੇਵਾਂ।
ਠੀਕ ਹੈ ਜੀ।
ਔਰ ਰੀਜ਼ਨੇਬਲ ਰੇਟਾਂ ਤੇ ਦੇਵਾਂ।
ਜੀ।
ਔਰ ਬਾਕੀ ਤੁਹਾਨੂੰ ਵੈਰਾਈਟੀ ਵੀ ਦਿਖਾ ਦਿੰਦੇ ਹਾਂ ਆਪਾਂ।
ਠੀਕ ਹੈ ਜੀ।
ਕੋਈ ਐਸੀ ਗੱਲ ਨਹੀਂ ਹੈਗੀ।
ਠੀਕ ਹੈ ਜੀ।
ਤੁਸੀਂ
ਪਹਿਲਾਂ ਅੰਕਲ ਸਾਨੂੰ ਤੁਸੀਂ ਐਂ ਦੱਸੋ, ਤੁਹਾਨੂੰ ਟਾਈਮ ਕਿੰਨਾ ਹੋ ਗਿਆ ਕੰਮ ਕਰਦੇ ਨੂੰ ਜੀ?
ਮੈਂ ਸਰ 1998 ਦਾ ਦੁਕਾਨਦਾਰੀ ਕਰਦਾ। ਪਹਿਲਾਂ ਮੈਂਨੇ 25 ਸਾਲ ਦੁਪੱਟਿਆਂ ਦੀ ਦੁਕਾਨ ਕੀਤੀ ਹੈ। ਦੇਖ ਲਓ, 98 ਔਰ 27 ਸਾਲ ਹੋ ਗਏ। 27ਵਾਂ ਸਾਲ ਹੈ ਮੈਨੂੰ ਦੁਕਾਨਦਾਰੀ ਕਰਦੇ ਨੂੰ।
ਦੁਕਾਨ ਨਹੀਂ, ਪਹਿਲਾਂ ਦੁਪੱਟਿਆਂ ਦਾ ਕੰਮ ਕੀਤਾ?
ਦੁਪੱਟਿਆਂ ਦਾ 98 ਤੋਂ ਮੈਂ 16 ਤੱਕ ਦੁਪੱਟਿਆਂ ਦਾ ਕੰਮ ਕੀਤਾ।
ਅੱਛਾ, ਅੱਛਾ।
16 ਤੋਂ 22 ਤੱਕ ਮੇਰਾ ਲੇਡੀ ਸੂਟਾਂ ਦੀ ਦੁਕਾਨ ਹੈ ਆਹ।
ਜੀ।
ਔਰ ਹੁਣ ਵੀ ਚੱਲਦੀ ਹੈ। ਔਰ 22 ਚ ਮੈਂਨੇ ਆਹ ਨਾਲ ਇੱਕ ਹੋਰ ਦੁਕਾਨ, ਆਹ ਨਾਲ ਵਾਲੀ ਦੁਕਾਨ ਮੇਰੀ ਲੇਡੀ ਸੂਟਾਂ ਦੀ ਹੈ।
ਅੱਛਾ।
ਆਹ ਮੈਂਨੇ ਫਿਰ ਜੈਂਟਸ ਬ੍ਰਾਂਡਡ ਕੁੜਤੇ ਪਜਾਮੇ, ਪੈਂਟ ਸ਼ਰਟ ਵਗੈਰਾ ਦਾ ਕੰਮ ਕੀਤਾ ਹੈਗਾ।
ਠੀਕ ਹੈ ਜੀ।
ਇਹ ਮੈਂ ਆਪਣੇ 10ਵੇਂ ਮਹੀਨੇ 1/10/2022 ਤੋਂ ਦੁਕਾਨ ਕੀਤੀ ਹੈ।
ਠੀਕ ਹੈ ਜੀ। ਅੱਛਾ, 1/10/2022।
2022 ਤੋਂ।
ਜੀ।
ਲੇਕਿਨ ਚੱਲਦਾ ਰਿਹਾ, ਕੁਝ ਦੋਸਤ ਮਿੱਤਰ ਤੁਹਾਡੇ ਵਰਗੇ ਆਉਂਦੇ ਨੇ, ਮੈਂ ਕਿਉਂਕਿ ਪੱਤਰਕਾਰ ਵੀ ਹਾਂ।
ਜੀ।
ਉਸ ਕਰਕੇ ਦੋਸਤਾਂ ਨੇ ਵੀਡੀਓ ਬਣਾਈ, ਤਾਂ ਵੀਡੀਓ ਬਣਾ ਕੇ ਵਾਇਰਲ ਹੋਈ ਹੈ, ਤਾਂ ਹੁਣ ਲੋਕ ਮੇਰੇ ਕੋਲ ਸਾਰੇ ਪੰਜਾਬ ਤੋਂ ਆਉਂਦੇ।
ਠੀਕ ਹੈ ਜੀ। ਅਸੀਂ ਵੀ ਸਪੈਸ਼ਲ 70 ਕਿਲੋਮੀਟਰ ਤੋਂ ਚੱਲ ਕੇ ਆਏ ਹਾਂ ਜੀ।
ਹਾਂ, ਧੰਨਵਾਦ ਜੀ ਤੁਹਾਡਾ।
ਜੀ, ਤੇ ਵੈਰਾਈਟੀ ਦਿਖਾਓ ਜੀ ਆਪਣੀ, ਕਿਸ ਤਰ੍ਹਾਂ ਦੀ ਵੈਰਾਈਟੀ ਆ ਜੀ?
ਹਾਂ ਹਾਂ, ਮੈਂ ਤੁਹਾਨੂੰ ਵੈਰਾਈਟੀ ਦਿਖਾਉਣਾ ਜੀ। ਮੇਰੇ ਕੋਲ ਆਮ ਤੌਰ ਤੇ ਲੋਕ ਆਉਂਦੇ ਨੇ, ਤੁਸੀਂ ਵੀਡੀਓ ਵੀ ਦੇਖੀਆਂ ਹੋਣਗੀਆਂ, ਮੰਤਰੀਆਂ ਵਾਲੇ ਕੁੜਤੇ ਪਜਾਮੇ ਪਾਉਣ ਦਾ ਸ਼ੌਕ ਹੈ ਲੋਕਾਂ ਨੂੰ।
ਜੀ, ਸ਼ੌਂਕ ਹੈ ਜੀ ਨਾ। ਹਾਂਜੀ।
ਔਰ ਬੜੇ ਬੜੇ ਸ਼ੋਰੂਮਾਂ 'ਚ ਜਾਂਦੇ ਹੈਗੇ ਆ।
ਠੀਕ ਹੈ ਜੀ।
ਔਰ ਉਹ ਕਹਿੰਦੇ ਜੀ, ਸਾਡੀ ਤਾਂ ਉੱਥੇ ਪੂਰੀ ਧੌੜੀ ਲਹਿੰਦੀ ਹੈਗੀ ਹੈ।
ਹਾਂਜੀ।
ਚਲੋ, ਮੈਂ ਤਾਂ ਇਹ ਵੀ ਨਹੀਂ, ਮੈਂ ਕਿਸੇ ਦੀ ਬੁਰਾਈ ਨਹੀਂ ਕਰਦਾ, ਕਿਉਂਕਿ ਕਿਸੇ ਦੀ ਬੁਰਾਈ ਕਰਨੀ ਵੀ ਨਹੀਂ ਚਾਹੀਦੀ।
ਜੀ, ਜੀ, ਜੀ।
ਤੁਸੀਂ ਹਰ ਇੱਕ ਦਾ ਆਪਣਾ ਦੁਕਾਨਦਾਰੀ ਹੈ।
ਹਰ ਇੱਕ ਦੀ ਅਲੱਗ-ਅਲੱਗ ਜੀ।
ਹਰ ਇੱਕ ਨੇ ਆਪਣੀ ਚੀਜ਼ ਵੇਚਣੀ ਆ ਔਰ ਪੈਸੇ ਕਮਾਉਣੇ ਹੈਗੇ ਆ।
ਜੀ, ਬਿਲਕੁਲ।
ਇਹ ਆ ਲਓ ਜੀ, ਆਹ ਲਓ, ਤੁਹਾਡੇ ਸਾਹਮਣੇ ਹੈ।
ਕੁਆਲਿਟੀ ਟੌਪ ਤੇ ਕੱਪੜਾ, ਰੇਟ ਵੀ ਦੱਸ ਦਿਓ ਨਾਲ ਦੀ ਨਾਲ।
ਆਹ ਲਓ ਜੀ, ਆਹ ਪੇਪਰ ਕਾਟਨ ਹੈਗੀ ਹੈ।
ਜੀ।
ਇਹ ਮੰਤਰੀਆਂ ਵਾਲੀ, ਆਮ ਨੌਜਵਾਨ ਮੁੰਡਿਆਂ ਦਾ ਅੱਜ ਕੱਲ੍ਹ ਕਰੇਜ਼ ਹੈਗਾ ਚਿੱਟੇ ਕੁੜਤੇ ਪਜਾਮੇ ਪਾਉਣ ਦਾ, ਖੜਵੇਂ।
ਮਤਲਬ ਕਿ ਖੜਾ ਹੀ ਰਹਿੰਦਾ ਕੱਪੜਾ।
ਖੜਾ ਰਹਿੰਦਾ ਕੱਪੜਾ। ਇਹ ਕੱਪੜਾ ਉਹ ਹੈ ਜਿਹੜਾ ਸ਼ੋਰੂਮਾਂ 'ਚ ਤੁਹਾਨੂੰ 1800, 2000, 2200 ਦਾ ਮਿਲੂਗਾ।
ਠੀਕ ਹੈ।
ਮੈਂ 1225 ਰੁਪਏ ਦਿੰਦਾ।
ਸਾਰਾ ਕੁੜਤਾ
ਇੱਕ ਗੱਲ, ਪੂਰਾ ਕੁੜਤਾ ਪਜਾਮਾ। ਇੱਕ ਗੱਲ ਹੋਰ ਮੈਂ ਇੱਥੇ ਕਲੀਅਰ ਕਰਦਾ, ਆਮ ਦੁਕਾਨਦਾਰ ਕੀ ਸ਼ੋਰੂਮ ਵਾਲਾ ਆਪਣਾ ਰੇਟ ਕਦੇ ਨਹੀਂ ਦੱਸੂਗਾ।
ਜੀ।
ਮੈਂ ਆਪਣੀ ਹਰ ਚੀਜ਼ ਦਾ ਰੇਟ ਦੱਸਦਾ।
ਜੀ, ਬਿਲਕੁਲ।
ਮੇਰੀ ਰੇਟ 'ਚ ਔਰ ਚੀਜ਼ 'ਚ ਕਦੇ ਵੀ ਕੋਈ ਫਰਕ ਨਹੀਂ ਹੋਊਗਾ।
ਠੀਕ ਹੈ ਜੀ।
ਕਹਿਣੀ ਔਰ ਕਰਨੀ 'ਚ ਕੋਈ ਫਰਕ ਨਹੀਂ ਹੋਊਗਾ।
ਜੀ।
ਨਾ ਮੈਂ ਉਹ ਦੁਕਾਨਦਾਰੀ ਕਰਨੀ ਹੈ, ਨਾ ਮੈਂ ਕਦੇ ਕੀਤੀ ਹੈ।
ਠੀਕ ਹੈ ਜੀ।
ਜੋ ਕਹੂੰਗਾ ਉਹੀ ਦਿਖਾਊਂਗਾ, ਉਹੀ ਵੇਚਦਾ ਮੈਂ।
ਜੀ।
ਮੇਰੇ ਕੋਲ ਅੱਲਾ ਦਾ ਸ਼ੁਕਰ ਹੈ, ਅੱਜ ਅੱਜ ਨਿਹਾਲ ਸਿੰਘ ਵਾਲੇ ਤੋਂ ਆਏ। ਜੇ ਕੋਈ ਇੱਕ ਸੂਟ ਲੈਣ ਆਉਂਦਾ, ਦੋ ਸੂਟ ਲੈਣ ਆਉਂਦਾ, ਪੰਜ ਲੈ ਕੇ ਜਾਂਦਾ।
ਜੀ।
ਦੁਕਾਨ ਮੇਰੀ ਦੇਖ ਲਓ ਛੋਟੀ ਆ, ਮੈਂ ਹਮੇਸ਼ਾ ਹੀ ਇਹ ਗੱਲ ਕਹਿਣਾ, ਦੁਕਾਨ ਮੇਰੀ ਛੋਟੀ ਆ, ਲੇਕਿਨ ਰੱਬ ਦੇ ਫਜ਼ਲ ਨਾਲ ਵੈਰਾਈਟੀ ਪੂਰੀ ਹੈ।
ਠੀਕ ਹੈ ਜੀ।
ਵੈਰਾਈਟੀ ਉਹ ਦਊਂਗਾ ਜਿਹੜੀ ਤੁਹਾਨੂੰ ਸ਼ੋਰੂਮਾਂ 'ਚ ਵੀ ਨਹੀਂ ਮਿਲਣੀ ਹੈਗੀ।
ਜੀ।
ਰੇਟ ਦਾ ਤੁਹਾਡੇ ਸਾਹਮਣੇ ਹੀ ਆ ਫਰਕ।
ਜੀ।
ਅਗਲੇ ਦੇ ਸਿਲਾਈ ਦੇ ਪੈਸੇ ਵਿੱਚੋਂ ਨਿਕਲੇ ਆਉਂਦੇ ਨੇ।
ਜੀ, ਬਿਲਕੁਲ ਜੀ, ਬਿਲਕੁਲ।
ਆਹ ਦੇਖੋ।
ਜਿਵੇਂ
ਆਹ ਦੇਖੋ, ਤੁਸੀਂ ਦੇਖੋ, ਇਹ 1225 ਰੁਪਏ ਦਾ ਹੈ।
ਆਹ ਵਾਲਾ ਜੀ।
ਆਹ ਲਓ, ਦੇਖੋ, ਆਵਾਜ਼ ਆਉਂਦੀ ਹੈ ਜੀ?
ਕੱਪੜਾ ਜਿਵੇਂ ਹਵਾ ਨਹੀਂ ਚੱਲਦੀ ਹੁੰਦੀ, ਕਰਦਾ।
ਹਾਂ ਜੀ, ਹਾਂ ਜੀ, ਲਓ।
ਜੀ, ਬਿਲਕੁਲ।
ਦੇਖੋ, ਕਦੇ ਕੋਈ ਇਹਦਾ ਕੋਈ ਉਲਾਂਭਾ ਨਹੀਂ, ਕੁਛ ਨਹੀਂ। ਇਹ ਵੀ ਪੇਪਰ ਕਾਟਨ 1050 ਰੁਪਏ ਦਾ ਪੂਰਾ।
ਦੇਖੋ ਬਾਈ ਯਾਰ, 1050 ਰੁਪਏ ਦਾ ਹਨਾ। ਬਿਲਕੁਲ ਜੀ।
1050 ਦਾ। ਮੈਨੂੰ ਮਾਣ ਹੈ ਕਿ ਤੁਸੀਂ ਐਡੀ ਦੂਰੋਂ ਆਏ ਹੋ ਮੇਰਾ।
ਇਹਦੀ ਗਾਰੰਟੀ ਵਾਰੰਟੀ?
ਗਾਰੰਟੀ ਫੁੱਲ ਜੀ, ਬੁਰ ਆ ਜਾਵੇ, ਰੰਗ ਬਦਲ ਜਾਵੇ, ਇਹ ਤੇ ਕਿਸੇ ਤਰ੍ਹਾਂ ਦਾ ਪੀਲਾਪਣ ਆ ਜਾਵੇ, ਉਹ ਮੇਰੀ ਫੁੱਲ ਗਾਰੰਟੀ ਆ।
ਠੀਕ ਹੈ ਜੀ। ਜੀ। ਜੀ।
ਹਾਂ, ਕੋਈ ਫਾੜ ਲਿਆ ਹੋਵੇ, ਉਹ ਉਹਦੀ ਆਪਣੀ ਉਹ ਹੈਗੀ ਹੈ, ਧਿਆਨ ਉਹਨੇ ਰੱਖਣਾ।
ਠੀਕ ਹੈ।
ਰੰਗ ਦੀ ਔਰ ਬੁਰ ਦੀ, ਉਹ ਮੇਰੀ ਗਾਰੰਟੀ ਹੈ।
ਠੀਕ ਹੈ।
ਸੁੰਗੜਨ ਦੀ ਵੀ ਗਾਰੰਟੀ ਹੈ।
ਠੀਕ ਹੈ ਜੀ।
ਆਮ ਤੌਰ ਤੇ ਉੱਪਰ ਚੜ੍ਹ ਜਾਂਦਾ ਐ, ਬਾਹਾਂ ਚੜ੍ਹ ਜਾਂਦੀਆਂ ਨੇ। ਜੇ ਉਹ ਸ਼ਰਿੰਕ ਹੋ ਜਾਵੇ, ਸੁੰਗੜ ਜਾਵੇ, ਮੈਨੂੰ ਵਾਪਸ ਕਰ ਜਾਓ, ਸਿਲਾਈ ਸਮੇਤ ਪੈਸੇ ਵਾਪਸ।
ਠੀਕ ਹੈ ਜੀ।
ਮੇਰੀ ਇੰਨੀ ਗਾਰੰਟੀ ਹੈਗੀ।
ਜੀ।
ਇਹ ਵਾਈਟ ਚੀਜ਼ਾਂ ਨੇ, ਆ ਲਓ, ਆਮ ਤੌਰ ਤੇ ਲੀਲਨ ਹੈ ਜੀ, ਲੀਡਰ ਲੋਕ ਲੀਲਨ ਪਾਉਂਦੇ ਨੇ। ਆ ਲਓ, ਇਹ ਲੀਲਨ ਵੀ ਮੇਰੀ 1050 ਤੋਂ ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
1050, 1225, 1400, 1500 ਤੱਕ।
ਜੀ।
ਜਿਹੜੇ 25-2500, 3-3000, 4-4000 ਦੇ ਮਿਲਦੇ ਹੈਗੇ ਆ। ਇਹ ਉਹ ਚੀਜ਼ਾਂ ਹੈਗੀਆਂ।
ਜਿਵੇਂ ਲੀਲਨ ਦੇ ਵਿੱਚ ਕਹਿੰਦੇ ਕੱਪੜਾ ਲੜਦਾ ਹੁੰਦਾ, ਇਦਾਂ ਦਾ ਕੋਈ ਤਾਂ ਨਹੀਂ ਇਹਦਾ ਸੌਫਟ ਕੱਪੜਾ ਹੀ ਬਿਲਕੁਲ?
ਮੈਂ ਕਿਹਾ ਜੀ, ਲੜਾਈ ਬੰਦ ਕਰਾ ਦਿਆਂਗੇ, ਜੇ ਮੇਰਾ ਕੱਪੜਾ ਲੜ ਗਿਆ ਤਾਂ ਮੈਨੂੰ ਵਾਪਸ ਕਰ ਜਿਓ ਜੀ।
ਜੀ। ਜੀ, ਬਿਲਕੁਲ।
ਆਹ ਦੇਖੋ, ਤੁਸੀਂ ਲਾ ਕੇ ਆਪਣੇ ਦੇਖੋ, ਉਰੇ ਲਾ ਕੇ ਦੇਖੋ, ਮੂੰਹ ਤੇ ਲਾ ਕੇ ਦੇਖੋ, ਦੇਖੋ ਲੜਦਾ ਤਾਂ ਨਹੀਂ?
ਨਹੀਂ, ਬਿਲਕੁਲ।
ਨਰਮ ਹੈ ਪੂਰੀ ਤਰ੍ਹਾਂ।
ਬਿਲਕੁਲ ਸੌਫਟ ਕੱਪੜਾ।
ਹਾਂਜੀ, ਹਾਂਜੀ, ਸੌਫਟ ਹੈ। ਆ ਲਓ, ਇੱਕ ਆਹ ਲੀਲਨ ਹੈ, ਲਓ, ਇੱਕ ਆਹ ਲੀ ਦੀ ਲੀਲਨ ਹੈ।
ਜੀ।
ਲਓ ਜਨਾਬ, ਆਹ ਮੁਫਤਲਾਲ ਦੀ ਲੀਲਨ ਹੈ, ਆਹ ਜੀਸੀ ਦੀ, ਲਓ ਦੇਖੋ।
ਕੁੜਤੇ ਵੀ ਮੈਂ
ਹਾਂਜੀ, ਦੇਖੋ, ਹੁਣ ਆਹ ਦੇਖੋ, ਆਹ ਲਓ, ਆਹ ਦੇਖੋ, ਇਹ ਹੈਗੀ ਆ ਕਾਟਨ, ਓਰੀਜਨਲ ਕਾਟਨ ਹੈ ਜੀ।
ਇਹ ਕਾਟਨ ਹੈ ਜੀ। ਜੀ
ਕੱਪੜਾ ਦੇਖੋ ਤੁਸੀਂ, ਕੋਈ ਤੁਹਾਨੂੰ 2000 2500 ਤੋਂ ਘੱਟ ਦੇਤਾ ਮੇਰੇ ਕੋਲ ਆ ਜਿਓ, ਮੈਂ ਦਿੰਦਾ 1225 ਰੁਪਏ ਦਾ।
ਜੀ ਜੀ
ਮੈਂ ਫੇਰ ਉਹੀ ਗੱਲ ਬਾਰ-ਬਾਰ ਕਹਿਣਾ ਕਿ ਮੈਂ ਕੋਈ ਰੇਟ ਦੱਸ ਕੇ ਦਿਖਾਵੇ। ਕੱਲ ਮੈਂ ਇੱਕ ਵੀਡੀਓ ਦੇਖੀ, ਮੈਨੂੰ ਪਤਾ, ਮੈਂ ਨਾਂ ਨਹੀਂ ਲੈਂਦਾ, ਆ ਜਾਓ ਜੀ, ਆ ਜਾਓ ਜੀ, ਇੱਕ ਫ੍ਰੀ, ਇੱਕ ਨਾਲ ਇੱਕ ਫ੍ਰੀ।
ਜੀ ਬਿਲਕੁਲ
ਉਹ ਦੱਸੋ ਜੀ, ਇੱਕ ਨਾਲ ਇੱਕ ਫ੍ਰੀ ਦੇ ਕੇ ਉਹ ਤੁਹਾਨੂੰ ਕੀ ਦਊਗਾ, ਆਪ ਕੀ ਖਾਊਗਾ?
ਜੀ। ਕੀ ਦੇਊ, ਨਾਲੇ ਆਪ ਕੀ ਕੀ ਖਾਊ ਜੀ।
ਇਹ ਡਰਾਮੇਬਾਜ਼ੀਆਂ ਨਾ ਮੈਂ ਕਰਨੀਆਂ ਨੇ, ਨਾ ਮੈਂ ਕਰਦਾ।
ਬਿਲਕੁਲ
ਆ ਮੇਰੀ ਛੋਟੀ ਜਿਹੀ ਦੁਕਾਨ ਆ, ਮਾਲ ਦੇਖੋ ਮੇਰੇ ਕਿਵੇਂ ਪਿਆ।
ਜੀ। ਆ ਦਿਖਾਓ ਜੀ, ਛੋਟੀ ਦੁਕਾਨ ਆ ਬਿਲਕੁਲ।
ਆ ਛੋਟੀ ਦੁਕਾਨ ਹੈ।
ਮੰਨ ਲਓ ਆਪਣੀ ਰਸੋਈ ਤੋਂ ਵੀ ਛੋਟੀ ਲੱਗਦੀ ਹੈ ਵਿੱਚ ਦੇ ਕਹਿ ਦਈਏ ਆਪਾਂ ਜੀ।
ਹਾਂਜੀ ਹਾਂਜੀ, ਆ ਦੇਖੋ ਵੈਰਾਈਟੀ ਦੇਖੋ ਤੁਸੀਂ, ਵੈਰਾਈਟੀ ਉਹ ਤੁਹਾਨੂੰ ਦਵਾਂਗੇ ਜਿਹੜੀ ਤੁਹਾਨੂੰ ਸ਼ੋਰੂਮਾਂ 'ਚੋਂ ਨਹੀਂ ਮਿਲਣੀ।
ਬਿਲਕੁਲ ਜੀ।
ਹੁਣ ਤੁਸੀਂ ਆ ਦੇਖੋ, ਮੈਂ ਕਹਿੰਦਾ ਤੁਸੀਂ ਪੂਰੇ ਸ਼ੋਰੂਮਾਂ ਚਲੇ ਜਾਓ। ਆਹ ਦੇਖੋ ਜੀ, ਆਹ ਦੇਖੋ ਜਨਾਬ, ਆਹ ਵੈਰਾਈਟੀ ਤੁਸੀਂ ਮੈਨੂੰ ਉੱਥੋਂ ਲਿਆ ਕੇ ਦਿਖਾ ਦਿਓ।
ਆ ਦਿਖਾਓ, ਇਹ ਵੀ ਕੁੜਤਾ ਹੈ ਜੀ?
ਇਹ ਸਰ ਹਾਂ ਜੀ, ਇਹ ਕੁੜਤੇ ਬਣਦੇ ਨੇ ਮੈਚਿੰਗ ਜੀ।
ਅੱਛਾ, ਮੈਚਿੰਗ।
ਹਾਂ ਜੀ, ਲਓ ਦੇਖੋ, ਇਹਦੇ ਨਾਲ ਵਾਈਟ ਪਜਾਮਾ ਆ, ਇਹਨੂੰ ਕਹਿੰਦੇ ਨੇ ਆਰ ਕੰਡੀ।
ਇਹ ਵੀ ਪੂਰਾ ਹਾਰਡ ਕੱਪੜਾ ਜੀ। ਬਿਲਕੁਲ। ਆਰਕੰਡੀ।
ਲਓ ਸ਼ੋਰੂਮ ਵਾਲੇ ਦਿਖਾਉਣ ਮੈਨੂੰ ਵੀ ਜੇ ਉਹਨਾਂ ਕੋਲ ਹੈਗੀ ਹੈ।
ਕੀ ਰੇਟ ਹੈ ਇਹਦਾ ਜੀ?
ਇਹ ਪਾਕਿਸਤਾਨ 'ਚ ਮਿਲਦੇ ਨੇ ਇਹ ਚੀਜ਼ਾਂ।
ਇਹਦਾ ਰੇਟ ਕੀ?
600 ਰੁਪਏ ਦਾ ਕੁੜਤਾ, ਕੁੜਤਾ 600 ਰੁਪਏ ਦਾ ਜਨਾਬ।
600 ਰੁਪਏ ਕੁੜਤਾ
ਤੁਸੀਂ ਮੈਨੂੰ ਕੋਈ ਦੇ ਕੇ ਦਿਖਾਵੇ। ਆ ਮਾਸਟਰ ਜੀ ਖੜੇ ਨੇ, ਆ ਦੇਖੋ ਇਹਨਾਂ ਦੇ ਕੁੜਤਾ ਪਾਇਆ ਆ।
ਜੀ।
ਆਹ ਇਹ ਮੇਰੇ ਕੋਲੋਂ ਗਏ ਹੋਏ ਨੇ ਮੈਚਿੰਗ, 600 ਰੁਪਏ ਦਾ।
ਜੀ।
ਆ ਲਓ, ਇਹ ਚੀਜ਼ਾਂ ਆਮ ਸ਼ੋਰੂਮਾਂ ਤੇ ਨਹੀਂ ਮਿਲਣੀਆਂ, ਪਾਕਿਸਤਾਨ 'ਚ ਜ਼ਰੂਰ ਮਿਲ ਜਾਣਗੀਆਂ। ਆ ਲਓ ਮੈਚਿੰਗ, ਲਓ ਦੇਖੋ
ਹੂੰ
ਇਹ ਚੀਜ਼ਾਂ ਨੇ।
ਬਿਲਕੁਲ।
ਆ ਲਓ ਤੁਹਾਨੂੰ ਹੋਰ ਚੀਜ਼ ਦਿਖਾਵਾਂ।
ਇਹ ਕਲਰਫੁੱਲ ਆਇਆ ਨਹੀਂ?
ਆਹ ਕਲਰਫੁੱਲ ਹੈ ਜੀ। ਆ ਲਓ ਹਾਰਡ ਜੀ, ਦੇਖੋ ਇਹ ਸੀਆਰਾਮ ਦਾ ਬੰਬੇ ਰਿਓਨ ਕੱਪੜਾ ਹੈਗਾ ਜੀ, 1225 ਰੁਪਏ ਦਾ, ਕੋਈ ਦੇ ਦੇਵੇ।
ਇਹ ਵੀ ਪੂਰਾ ਹਾਰਡ ਠੀਕ ਹੈ। ਸੀਆਰਾਮ ਬ੍ਰਾਂਡ ਜੀ ਜੀ
ਸੀਆਰਾਮ ਬ੍ਰਾਂਡ। ਕਹਿਣ ਨੂੰ ਤਾਂ ਹਰ ਕੋਈ ਕਹਿ ਦਿੰਦਾ ਜੀ ਅਸੀਂ ਆਹ ਵੇਚਦੇ ਹਾਂ, ਆਹ ਵੇਚਦੇ ਹਾਂ, ਵੇਚ ਲਓ ਭਾਈ, ਲੇਕਿਨ ਇਸ ਰੇਟ ਦੇ ਕੇ ਦਿਖਾਓ, ਫੇਰ ਆ ਮਜ਼ੇ ਦੀ ਗੱਲ।
ਬਿਲਕੁਲ ਜੀ।
ਠੀਕ ਹੈ ਨਹੀਂ ਜੀ?
ਜੀ।
ਹੁਣ ਮੈਚਿੰਗਾਂ ਵਾਲੀਆਂ ਆਹ ਚੀਜ਼ਾਂ ਮੈਚਿੰਗਾਂ ਨੇ, ਇਹ ਮੈਚਿੰਗਾਂ ਬਣਦੀਆਂ ਨੇ।
ਹਾਂਜੀ, ਠੀਕ ਹੈ ਜੀ। ਕੁੜਤੇ ਵੀ ਆ ਮੇਰੀ ਮੈਂ
ਇਹ ਕੁੜਤੇ, ਇਹਦੇ ਨਾਲ ਕਮੀਜ਼, ਇਹ ਵਾਈਟ ਪਜਾਮਾ ਲੱਗਦਾ ਹੈਗਾ।
ਜੀ। ਠੀਕ ਹੈ ਜੀ।
ਹਾਂਜੀ, ਹੁਣ ਹੋਰ ਦੇਖੋ, ਆਹ ਚੀਜ਼ ਤੁਹਾਨੂੰ ਉਰੇ ਆਮ ਦੁਕਾਨਾਂ ਤੇ ਮਿਲਣੀ ਨਹੀਂ, ਖਾਦੀ ਹੈ ਲੀਡਰਾਂ ਵਾਲੀ, ਜਿਵੇਂ ਮੋਦੀ ਸਾਹਿਬ ਨਹੀਂ ਪਾਉਂਦੇ, ਪ੍ਰਧਾਨ ਮੰਤਰੀ।
ਜੀ। ਹਾਂਜੀ
ਆ ਲਓ, ਤੁਸੀਂ ਅਮਿਤ ਸ਼ਾਹ ਦੇ ਪਾਏ ਹੋਏ ਦੇਖੇ ਹੋਣੇ ਆ।
ਜੀ।
ਆ ਲਓ ਦੇਖੋ ਕੱਪੜਾ।
ਮੰਤਰੀਆਂ ਦੇ ਕੱਪੜੇ ਇੱਥੇ ਮਿਲਦੇ ਆ ਬਾਈ।
ਹਾਂਜੀ, ਮੰਤਰੀਆਂ ਵਾਲੇ ਰੇਟ ਤਾਂ ਛੱਡ ਦੋ ਜੀ, ਰੇਟ ਵਾਲੀ ਕਿਹੜੇ ਮੈਂ ਕਿਹੜਾ।
ਕੀ ਰੇਟ ਵਗੈਰਾ ਜੀ? ਫਿਰ ਵੀ ਆਲਾ ਪੁੱਛਦਾ ਵੀ ਰੇਟ ਤਾਂ ਦੱਸਿਆ ਨਹੀਂ
ਲਓ ਆ ਲਓ ਜੀ, ਇੱਥੇ ਲਾ ਕੇ ਤੁਹਾਨੂੰ ਮੈਂ ਦਿਖਾਉਣਾ। ਆ ਇਹਦਾ ਪਜਾਮਾ ਸਮਝ ਲਓ।
ਜੀ।
ਹਾਂਜੀ, ਔਰ ਆਹ ਰੱਖ ਲਓ ਉਰੇ।
ਆ ਦੇਖੋ, ਦਿਖਾਇਓ ਨੇੜੇ ਹੋ ਕੇ ਮੜੇ
ਆ ਲਓ ਜੀ, ਇੱਥੇ ਲਾ ਲਓ, ਇਹਦੀ ਆਪਾਂ ਮੈਚਿੰਗ ਕਰਕੇ ਤੁਹਾਨੂੰ ਦਿਖਾਉਣੇ ਆ। ਇਹ ਆ ਲਓ ਜੀ, ਆ ਲਓ ਜਨਾਬ,
ਜੀ, ਦਿਖਾਇਓ। ਬਿਲਕੁਲ ਜੀ।
ਆ ਲਓ ਜੀ, ਐ ਮੈਚਿੰਗ ਬਣਦੀ ਹੈ ਜੀ।
ਖਾਦੀ, ਵਾਈਟ, ਇਹ ਮੈਚਿੰਗ ਹੈ।
ਜੀ।
ਪਾ ਕੇ ਦੇਖਿਓ, ਪਾ ਕੇ ਤਾਂ ਇਸ ਤੋਂ ਵੀ ਸੋਹਣਾ ਲੱਗੂਗਾ ਜੀ।
ਜੀ, ਬਿਲਕੁਲ ਜੀ।
ਹਾਂਜੀ, ਇਹ ਉਹ ਚੀਜ਼ਾਂ ਨੇ ਜਿਹੜੀਆਂ ਚੀਜ਼ਾਂ ਆਮ ਕੋਈ ਦੇ ਨਹੀਂ ਸਕਦਾ।
ਜੀ।
ਆਹ ਤੁਹਾਡੇ ਸਾਹਮਣੇ ਚਿਕਨ ਪਈ ਹੈ।
ਹਾਂਜੀ।
ਆਹ ਚਿਕਨ ਹੈ, ਆ ਲਓ, ਮੈਂ ਤੁਹਾਨੂੰ ਦਿਖਾ ਦਿੰਦਾ ਜੀ।
ਇਹ ਦਿਖਾ ਦਿਓ ਮਾੜੀ।
ਲਓ, ਚਿਕਨ ਦਾ ਬਹੁਤ ਰਿਵਾਜ ਹੈ। ਇਹਦਾ ਕਮੀਜ਼ ਬਣਦਾ, ਕੁੜਤਾ ਬਣਦਾ ਜੀ, ਇਹਦੇ ਨਾਲ ਵਾਈਟ ਹੀ ਪਜਾਮਾ ਲੱਗਦਾ ਜੀ, ਮੈਚਿੰਗ ਬਣਦੀਆਂ ਨੇ।
ਇਹਦਾ ਇਕੱਲਾ ਕੁੜਤਾ ਬਣਦਾ। ਠੀਕ ਹੈ ਜੀ। ਇਹਦਾ ਕੰਬੀਨੇਸ਼ਨ ਬਹੁਤ ਸੋਹਣਾ ਬਣਦਾ।
ਹਾਂਜੀ, ਲਓ, ਇਹ ਵੀ ਤੁਹਾਨੂੰ, ਇਹ ਵੀ ਮੈਂ ਕਿਹਾ ਜੀ ਕੋਈ ਗੱਲ ਹੀ ਨਹੀਂ ਹੈ।
ਇਹ ਕੱਪੜੇ ਬਹੁਤ ਸੌਫਟ ਹੈ ਤਾਂ ਜੀ।
800 ਰੁਪਏ ਮੀਟਰ ਦਿੰਦੇ ਨੇ ਜੀ ਸ਼ੋਰੂਮਾਂ ਵਾਲੇ, ਮੈਂ ਜਨਾਬ 500 ਰੁਪਏ ਮੀਟਰ ਦਿੰਦਾ।
ਜੀ। ਕੱਪੜੇ ਬਹੁਤ ਹਲਕਾ ਵੀ, ਬਹੁਤ ਘੈਂਟ ਕੱਪੜਾ, ਮੁਲਾਇਮ ਕੱਪੜਾ ਪੂਰਾ ਜੀ।
ਹੈ ਜੀ। ਹਾਂ ਹਾਂ ਹਾਂ, ਆ ਲਓ, ਮੈਂ ਤੁਹਾਨੂੰ ਦਿਖਾਉਣਾ। ਆ ਲਓ, ਸਰਦਾਰ ਜੀ ਵਾਲੀ ਫੋਟੋ ਦਿਖਾ ਦਿੰਦਾ ਆਪਾਂ।
ਜੀ, ਆਹ ਦੇਖੋ ਵੀਰੇ, ਦਿਖਾ ਦੇਖੋ ਜੀ ਬਾਈ।
ਆ ਲਓ ਜੀ, ਲਓ, ਓਕੇਜ਼ਨਾਂ ਤੇ, ਵਿਆਹ ਸ਼ਾਦੀਆਂ ਤੇ, ਫੰਕਸ਼ਨਾਂ ਤੇ ਲੋਕ ਪਾਉਂਦੇ ਨੇ।
ਜੀ ਬਿਲਕੁਲ।
ਹਾਂਜੀ, ਇਹ ਇਸ ਤਰ੍ਹਾਂ ਇਹ 'ਚ ਸਾਰੇ ਰੰਗ ਪਏ ਨੇ ਜੀ।
ਠੀਕ ਹੈ ਜੀ। ਆਪ
ਇੱਕ ਗੱਲ ਜਿਹੜੀ ਮੈਂ ਹੋਰ ਤੁਹਾਨੂੰ ਦੱਸ ਦਿਆਂ, ਮੇਰੇ ਕੋਲ ਪੈਂਟ ਸ਼ਰਟ ਆਉਂਦੀ ਹੈ।
ਹਾਂਜੀ। ਜੀ।
ਮੇਰੀ ਪੈਂਟ ਸ਼ਰਟ ਵੀ ਬ੍ਰਾਂਡਡ 700 ਰੁਪਏ ਦਾ ਹੈ, ਸ਼ੁਰੂ ਹੁੰਦੀ ਹੈ।
ਠੀਕ ਹੈ ਜੀ।
ਉਸ ਦੇ ਨਾਲ ਜਿਹੜੀ ਇੱਕ ਸਭ ਤੋਂ ਵੱਡੀ ਗੱਲ ਹੋਰ ਹੈ, ਪੈਂਟ ਸ਼ਰਟ 'ਚ ਰਾਇਮੰਡ ਬ੍ਰਾਂਡ, ਰਾਇਮੰਡ ਬ੍ਰਾਂਡ ਮੈਂ ਤੁਹਾਨੂੰ ਦਿਖਾਵਾਂ।
ਠੀਕ ਹੈ। ਹਾਂਜੀ। ਹਾਂਜੀ, ਦਿਖਾ ਦਿਓ
ਔਰ ਮੇਰੇ ਕੋਲ ਇੱਕ ਤਾਂ ਨਾ ਜਗ੍ਹਾ ਦੀ ਬੜੀ ਘਾਟ ਹੈ।
ਜੀ।
ਰਾਇਮੰਡ ਬ੍ਰਾਂਡ ਉਹ ਜਿਹੜੇ ਬਾਜ਼ਾਰਾਂ 'ਚ, ਸ਼ੋਰੂਮਾਂ 'ਚ,
ਕੱਢ ਲਿਓ, ਕੱਢ ਲਿਓ,
ਹਾਂ ਕੋਈ ਨਹੀਂ ਜੀ, ਗਿਰ ਗਿਆ ਸਾਰਾ।
ਕੋਈ ਗੱਲ ਨਹੀਂ
ਰਾਇਮੰਡ ਬ੍ਰਾਂਡ ਸ਼ੋਰੂਮਾਂ 'ਚ 1000 1100 ਰੁਪਏ ਮੀਟਰ ਮਿਲਦੀ ਹੈ, ਮੈਂ ਉਹ 700 ਰੁਪਏ ਮੀਟਰ ਦਿੰਦਾ।
ਜੀ।
ਆ ਲਓ, ਪੈਂਟ ਦਾ ਕੱਪੜਾ, ਆ ਲਓ, ਦੇਖੋ ਵੀ ਰਾਇਮੰਡ ਹੀ ਹੈ, ਓਰੀਜਨਲ ਰਾਇਮੰਡ ਹੈ ਬਾਈ ਜੀ।
ਪੈਂਟ ਜੀ, ਪੈਂਟ ਦਾ ਕੱਪੜਾ ਜੀ। ਜੀ, ਪਿਓਰ ਰੈਮੰਡ ਹੈ ਜੀ। ਇਹਦੀ ਓਰੀਜਨਲ ਦੀ ਕੀ ਨਿਸ਼ਾਨੀ ਹੁੰਦੀ ਹੈ?
ਇਹਦੇ ਓਰੀਜਨਲ ਰਾਇਮੰਡ ਤੇ ਉਹ ਲੱਗਿਆ ਹੁੰਦਾ ਜੀ ਲੋਗੋ, ਹੋਲੋਗ੍ਰਾਮ।
ਅੱਛਾ ਜੀ।
ਹਾਂ, ਇਹਦੇ ਵੀ ਲੱਗਿਆ ਹੋਊਗਾ ਕਿਤੇ ਨਾ ਕਿਤੇ। ਹਾਂ, ਇਹ ਓਰੀਜਨਲ ਹੁੰਦਾ ਹੈ ਜੀ।
ਠੀਕ ਹੈ ਜੀ। ਜਿਵੇਂ ਰੈਮੰਡ ਆ ਗਿਆ ਲਿਖਿਆ। ਠੀਕ ਹੈ ਜੀ।
ਹਾਂਜੀ ਹਾਂਜੀ, ਇਹਦਾ ਸਿੱਧਾ ਪਾਸਾ ਹੈ।
ਆਹ ਵਾਲਾ
ਹਾਂ, ਆ ਲਓ ਜੀ, ਜਿੱਧਰ ਨੂੰ ਨੰਬਰ ਪੜ੍ਹੇ ਜਾਣ ਨਾ ਜੀ, ਉਹ ਸਿੱਧਾ ਪਾਸਾ ਹੁੰਦਾ।
ਜੀ।
ਇਹ ਹੈ ਜੀ, ਐਸਾ ਰਾਇਮੰਡ ਤੁਹਾਨੂੰ ਕੋਈ ਦੇ ਨਹੀਂ ਸਕਦਾ।
ਜੀ।
ਮੈਂ ਤੁਹਾਨੂੰ ਦੱਸ ਰਿਹਾ ਨਾ, ਮੈਂ ਆਪ ਆਪਣੇ ਰੇਟ ਦੱਸਦਾ।
ਜੀ।
ਆ ਲਓ, ਇਹਦੇ ਵਿੱਚ ਇਹ ਪਲੇਨ ਚ ਹੈ। ਆ ਲਓ, ਆਹ ਸੈਲਫ ਚ ਆ ਗਿਆ। ਆ ਲਓ, ਦੇਖੋ ਜੀ,
ਇਹ ਵੀ ਰੈਮੰਡ ਆ ਗਿਆ ਜੀ।
ਰਾਇਮੰਡ ਆ ਗਿਆ, 700 ਰੁਪਏ ਮੀਟਰ ਹੈ ਜੀ।
700 ਰੁਪਏ
ਹਾਂਜੀ, ਬਾਕੀ ਮੇਰੇ ਕੋਲ ਆ ਲਓ, ਆਹ ਇਧਰਲਾ ਸਿੱਧਾ ਪਾਸਾ ਇਹਦਾ।
ਜੀ।
ਆ ਲਓ, ਇਹ ਚੀਜ਼ਾਂ ਨੇ, ਓਰੀਜਨਲ ਰਾਇਮੰਡ ਹੈ।
ਬਿਲਕੁਲ ਓਰੀਜਨਲ ਆ ਜੀ।
ਬਾਕੀ
ਜਿਹੜੇ ਫਿਰ ਉਹ ਸ਼ੋਰੂਮ ਵਾਲੇ ਇੰਨੇ ਇੰਨੇ ਰੁਪਏ ਲਈ ਜਾਂਦੇ ਨੇ ਜੀ, ਲੋਕ ਜਾਈ ਜਾਂਦੇ ਨੇ ਉੱਥੇ, ਕੀ ਕਿ ਦੇਖੋ ਦੇਖ ਬਸ।
ਉਹ ਦੇਖੋ ਜੀ, ਲੋਕਾਂ ਦਾ ਇੱਕ, ਮੈਂ ਇੱਕ ਗੱਲ ਤੁਹਾਨੂੰ ਦੱਸਦਾ ਜੀ, ਸਟੈਂਡਰਡ ਆਫ ਲਿਵਿੰਗ ਹੈ ਲੋਕਾਂ ਦਾ ਬਣ ਗਿਆ।
ਹਾਂਜੀ। ਜੀ।
ਅਗਲਾ ਕਹਿੰਦਾ ਅਸੀਂ ਆਮ ਦੁਕਾਨ ਤੇ ਜਾਵਾਂ, ਲੋਕਾਂ ਨੂੰ ਜੀ ਇਹ ਤਾਂ ਆਮ ਦੁਕਾਨ ਤੋਂ ਖਰੀਦਦੇ ਨੇ।
ਜੀ।
ਇੱਕ ਮੈਂ ਜਾ ਕੇ ਸ਼ੋਰੂਮ ਤੇ ਬੈਠ ਗਿਆ, ਏਸੀ ਲੱਗ, ਹੁਣ ਤਾਂ ਸਾਡੀਆਂ ਦੁਕਾਨਾਂ 'ਚ ਵੀ ਏਸੀ ਨੇ।
ਜੀ।
ਲੋਕ ਕਹਿੰਦੇ ਜੀ ਅਸੀਂ ਸ਼ੋਰੂਮ ਤੋਂ ਲੈ ਕੇ ਆਏ ਹਾਂ।
ਜੀ।
ਉੱਥੇ ਅਗਲਾ ਚਾਹ ਪਿਲਾਉਂਦਾ ਹੈ, ਪਾਣੀ ਪਿਲਾਉਂਦਾ, ਚੁਰਕਦੇ ਨਹੀਂ।
ਆਹ ਦੇ ਦਿਓ, ਆਹ ਦੇ ਦਿਓ, ਆਹ ਦਿਓ, ਅਗਲਾ ਪਰਚੀ, ਅੱਛਾ ਜੀ ਕਿੰਨੇ ਬਣੇ, ਲਓ ਜੀ, ਰੇਟ ਵੀ ਨਹੀਂ ਪੁੱਛਦੇ।
ਹਾਂਜੀ।
ਸਟੈਂਡਰਡ ਆਫ ਲਿਵਿੰਗ ਹੋ ਗਿਆ ਕਿ ਸਾਡੀ ਹੱਦ ਨਾ ਹੋ ਜਾਵੇ ਜੇ ਅਸੀਂ ਰੇਟ ਘਟਾ ਲਿਆ, ਰੇਟ ਵਧਾ ਲਿਆ।
ਜੀ।
ਲੇਕਿਨ ਸਾਨੂੰ ਇਹ ਹੈ ਕਿ ਜਿਹੜਾ ਪੈਸਾ ਐਵੇਂ ਨਹੀਂ ਬਣਦਾ ਹੈਗਾ।
ਹਾਂਜੀ।
ਸਾਨੂੰ ਪਤਾ ਅਸੀਂ ਮਿਹਨਤ ਮਜ਼ਦੂਰੀ ਕਰਨ ਵਾਲੇ ਬੰਦੇ ਹਾਂ, ਪੈਸਾ ਬਹੁਤ ਔਖਾ ਬਣਦਾ।
ਜੀ, ਬਿਲਕੁਲ ਜੀ।
ਅਸੀਂ ਆਪਣਾ ਮਾਰਜਨ ਚਿੜੀ ਜਿੰਨਾ ਰੱਖਿਆ ਹੋਇਆ।
ਠੀਕ ਹੈ ਜੀ।
ਅਸੀਂ ਕਹਿੰਦੇ ਹਾਂ ਜੇ ਸਾਡੇ ਕੋਲ ਗਾਹਕ ਵੱਧ ਆਊਗਾ, ਸਾਡਾ ਮਾਰਜਨ ਉੱਥੇ ਹੀ ਚਲਿਆ ਜਾਣਾ।
ਜੀ ਬਿਲਕੁਲ।
ਔਰ ਮਾਰਜਨ ਅਸੀਂ ਇੰਨਾ ਕੁ ਰੱਖਿਆ ਹੋਇਆ, ਵੈਰਾਈਟੀ ਪੂਰੀ ਦੇ ਰਹੇ ਹਾਂ।
ਜੀ।
ਠੀਕ ਹੈ, ਨਹੀਂ ਤਾਂ ਹੀ ਤਾਂ ਨਹੀਂ ਅਸੀਂ ਵੀ ਸ਼ੋਰੂਮਾਂ ਦੇ ਮਾਲਕ ਹੋਈਏ।
ਬਿਲਕੁਲ ਜੀ, ਬਿਲਕੁਲ।
ਅਸੀਂ ਆਪਣੀ ਦੁਕਾਨ ਤੇ ਹੀ ਬੈਠੇ ਹਾਂ, ਸਾਡਾ ਵੀ ਜੀ ਕਰ ਰਿਹਾ ਗਾਹਕ ਤੇ ਹੀ ਪੈਣਾ ਜੀ।
ਉਹ ਸਾਰਾ ਗਾਹਕ ਤੇ ਪੈਣਾ ਜੀ, ਗਾਹਕ ਤੇ ਪੈਣਾ ਉਹ।
50 ਨੌਕਰ ਰੱਖ ਲਏ, ਬੜਾ ਸ਼ੋਰੂਮ ਹੋ ਗਿਆ, ਇੰਨੀਆਂ ਲਾਈਟਾਂ, ਇੰਨਾ ਸਾਰਾ ਕੁਝ, ਉਹ ਤੁਹਾਡੇ ਤੇ ਹੀ ਪੈਣਾ ਬਾਈ ਜੀ।
ਬਿਲਕੁਲ ਜੀ, ਬਿਲਕੁਲ।
ਫਿਰ ਉਹਦਾ ਰੇਟ 100 ਰੁਪਏ, 150 ਰੁਪਏ ਪਰ ਮੀਟਰ ਹੀ ਵਧਣਾ, ਜਿਹੜਾ ਅਸੀਂ ਉਹ ਪਰ ਮੀਟਰ ਘੱਟ ਦੇ ਰਹੇ ਹਾਂ।
ਪਰ ਮੀਟਰ, ਬਿਲਕੁਲ। ਜੀ।
ਅਸੀਂ ਗਾਹਕਾਂ ਨੂੰ ਅਪੀਲ ਇਹੀ ਕਰਦੇ ਹਾਂ ਕਿ ਤੁਹਾਨੂੰ ਸ਼ੋਰੂਮਾਂ ਤੋਂ ਲੈਣਾ ਕੀ ਹੈ, ਤੁਹਾਨੂੰ ਚੀਜ਼ ਉਸ ਤੋਂ ਵਧੀਆ ਮਿਲਦੀ ਹੈ ਔਰ ਉਸ ਤੋਂ ਸਸਤੀ ਮਿਲਦੀ ਹੈ, ਫਿਰ ਤੁਸੀਂ ਸਟੈਂਡਰਡ ਆਫ ਲਿਵਿੰਗ ਛੱਡੋ ਔਰ ਤੁਹਾਡੇ ਤਾਂ ਵਾਪਸੀ ਵਾਲੀ ਕੋਈ ਪ੍ਰੋਬਲਮ ਨਹੀਂ।
ਬਾਕੀ ਉਹ ਤਾਂ ਜੀ ਵਾਪਸੀ ਵਗੈਰੇ ਦੀ ਵੀ ਕੋਈ ਦਿੱਕਤ, ਉਹ ਕੋਈ ਵਾਪਸੀ ਨਹੀਂ ਕਰਦੇ ਉਹ ਤਾਂ ਜੀ ਸ਼ੋਰੂਮ।
ਹਾਂ, ਉਹਨਾਂ ਤੁਸੀਂ ਜਾ ਕੇ ਦਿਖਾ ਦਿਓ ਬਾਈ ਜੀ, ਇਹ ਤੇ ਬੁਰਾ ਆ ਗਿਆ, ਉਹ ਕਹੂਗਾ ਜੀ ਨਹੀਂ ਜੀ ਸਾਡੀ ਕੋਈ ਗਾਰੰਟੀ ਨਹੀਂ।
ਜੀ ਜੀ ਜੀ, ਕੋਈ ਵਾਪਸੀ ਨਹੀਂ ਹੁੰਦਾ ਜੀ।
ਅਸੀਂ ਕਹਿੰਦੇ ਸਾਡੀ ਚੀਜ਼ ਖਰਾਬ ਹੋ ਗਈ, ਸਾਨੂੰ ਮੋੜ ਜੋ, ਸਮੇਤ ਸਿਲਾਈ ਪੈਸੇ ਲੈ ਜਾਓ।
ਠੀਕ ਹੈ ਜੀ। ਇਸ ਤੋਂ ਉੱਪਰ ਦਾ ਹੋਰ ਬੰਦਾ ਕੁਛ ਨਹੀਂ ਕਰ ਸਕਦਾ।
ਇਸ ਤੋਂ ਉੱਪਰ ਅਸੀਂ ਕੁਝ ਨਹੀਂ ਕਰ ਸਕਦੇ ਜੀ।
ਬਿਲਕੁਲ ਜੀ। ਬਾਈ ਕਿਹਨੇ ਆਉਣਾ ਹੋਵੇ ਮਲੇਰਕੋਟਲੇ, ਅੰਕਲ ਐਡਰੈਸ ਦੱਸੋ ਜੀ ਮਾੜਾ।
ਮੇਰਾ ਜੀ ਮਲੇਰਕੋਟਲੇ ਦੇ ਅੰਦਰ ਮਲੇਰ ਬਾਜ਼ਾਰ ਹੈ, ਮਲੇਰਕੋਟਲੇ ਦਾ ਮਲੇਰ ਬਾਜ਼ਾਰ, ਮਹੱਲਾ ਲੁਹਾਰਾਂ, ਮਲੇਰ ਦੇ ਅੰਦਰ ਹੈਗਾ, ਸਾਹਮਣੇ ਹਨੀਫ ਹਲਵਾਈ। ਇਹ ਪੈਂਦਾ ਹੈਗਾ ਮੋਤੀ ਬਾਜ਼ਾਰ ਦੇ ਨਾਲ ਮਲੇਰ ਵਾਲਾ ਦਰਵਾਜ਼ਾ ਹੈ। ਜਿਹਨੇ ਵੀ ਮਲੇਰਕੋਟਲੇ ਆਉਣਾ ਹੈਗਾ, ਮੇਰੇ ਕੋਲ ਆਉਂਦੇ ਨੇ, ਮੇਰੀ ਵੀਡੀਓ ਦੇਖ ਕੇ, ਪਹਿਲਾਂ ਵੀ ਜਿਹੜੀਆਂ ਚੱਲਦੀਆਂ ਨੇ ਦੇਖ ਕੇ ਆਉਂਦੇ ਨੇ। ਉਹ ਮੋਤੀ ਬਾਜ਼ਾਰ ਦੇ ਨਾਲ ਮਲੇਰ ਦਾ ਦਰਵਾਜ਼ਾ ਹੈਗਾ, ਮਲੇਰ ਦੇ ਦਰਵਾਜ਼ਾ ਅੰਦਰ ਵੜਨ ਸਾਰ ਪੰਜ ਸੱਤ ਦੁਕਾਨਾਂ ਛੱਡ ਕੇ ਆਪਣੀ ਦੁਕਾਨ ਹੈਗੀ ਆ, ਮਹਿਬੂਬ ਕਲੈਕਸ਼ਨ।
ਜੀ ਜੀ।
ਮਹਿਬੂਬ ਕਲੈਕਸ਼ਨ ਜਾਂ ਮਹਿਬੂਬ ਪੱਤਰਕਾਰ ਦੀ ਦੁਕਾਨ ਪੁੱਛ ਲਓ, ਕਿੱਥੋਂ ਮਰਜ਼ੀ ਮਲੇਰਕੋਟਲੇ ਦੇ ਕਿਹੜੇ ਮਰਜ਼ੀ ਖੁੰਝੇ ਤੇ ਪੁੱਛ ਲਓ ਕਿ ਮਹਿਬੂਬ ਪੱਤਰਕਾਰ ਦੀ ਦੁਕਾਨ ਤੇ ਜਾਣਾ ਹੈ, ਤਾਂ ਤੁਹਾਨੂੰ ਕਹਿਣਗੇ ਤੁਸੀਂ ਮਲੇਰ 'ਚ ਚਲੇ ਜਾਓ, ਉੱਥੇ ਉਹਨਾਂ ਦੀ ਦੁਕਾਨ ਹੈਗੀ ਹੈ।
ਮਹਿਬੂਬ ਕਲੈਕਸ਼ਨ। ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਕੰਟੈਕਟ ਨੰਬਰ ਵੀ ਬੋਲ ਦਿਓ ਜੀ।
ਮੇਰਾ ਮੋਬਾਈਲ ਨੰਬਰ 9317915999, 9317915999, ਇਹ ਮੇਰਾ ਮੋਬਾਈਲ ਨੰਬਰ ਹੈ। ਮੇਰੇ ਕੋਲ ਆਰਡਰ ਵੀ ਜਾਂਦੇ ਨੇ, ਬਾਹਰੋਂ ਬੰਦੇ ਫੋਨ ਕਰਦੇ ਨੇ, ਬਾਈ ਜੀ ਆਹ ਚੀਜ਼ ਭੇਜ ਦੋਗੇ?
ਜੀ।
ਭੇਜ ਦਾਂਗੇ, ਆਨਲਾਈਨ ਭੇਜ ਦਿੰਦੇ ਆ ਜੀ।
ਤੁਸੀਂ ਆਨਲਾਈਨ ਭੇਜ ਦਿਓ।
ਆਨਲਾਈਨ ਦਾ ਐ ਨਹੀਂ ਵੀ ਮੈਂ ਕੋਈ ਕੈਸ਼ ਔਨ ਡਿਲੀਵਰੀ ਹੈ, ਨਹੀਂ ਐਸਾ ਨਹੀਂ ਹੈ।
ਠੀਕ ਹੈ ਜੀ।
ਅਗਲਾ ਮੈਨੂੰ ਪਹਿਲਾਂ ਪੈਸੇ ਭੇਜਦਾ, ਮੈਂ ਅੱਗੇ ਨੂੰ ਅਗਲੇ ਨੂੰ ਜੇ ਕੋਰੀਅਰ ਜਾਂਦਾ ਕੋਰੀਅਰ, ਨਹੀਂ ਫਿਰ ਰਜਿਸਟਰੀ ਡਾਕ ਰਾਹੀਂ ਭੇਜ ਦਿੰਦੇ ਹਾਂ ਔਰ ਪੋਸਟ ਆਫਿਸ ਰਾਹੀਂ ਉਹ ਅਗਲੇ ਕੋਲ ਪਹੁੰਚ ਜਾਂਦਾ।
ਜੀ ਜੀ।
ਅਗਲੇ ਨੂੰ ਫੋਨ ਕਰਕੇ ਵੀ ਪੁੱਛੀਦਾ, ਨੰਬਰ ਲਿਖ ਕੇ ਭੇਜਦੇ ਹਾਂ ਵੀ ਬਾਈ ਜੀ ਤੁਹਾਡੇ ਪਸੰਦ ਹੈ, ਜੇ ਨਹੀਂ ਪਸੰਦ ਵਾਪਸ ਕਰ ਦਿਓ, ਤੁਹਾਡੇ ਪੈਸੇ ਵਾਪਸ।
ਠੀਕ ਹੈ ਜੀ।
ਇਸ ਤੋਂ ਵੱਧ ਮੈਂ ਗਾਰੰਟੀ ਦੇ ਨਹੀਂ ਸਕਦਾ ਕੋਈ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਹਾਡੀ ਫੇਰ ਹੋਰ ਵੀ ਕੋਈ ਪ੍ਰੋਬਲਮ ਹੈ, ਮੇਰੇ ਕੋਲੋਂ ਬੰਦੇ ਜਿਹੜੇ ਮੰਗਾਉਂਦੇ ਨੇ ਬਾਰ-ਬਾਰ ਮੰਗਾਉਂਦੇ ਨੇ, ਪੰਜਾਬ ਤੋਂ ਬਾਹਰ ਵੀ ਮੇਰੇ ਜਾਂਦੇ ਨੇ।
ਜੀ
ਮੈਂ ਦਿੱਲੀ ਵੀ ਕੱਲ੍ਹ ਵੀ ਪਾਰਸਲ ਭੇਜ ਕੇ ਹਟਿਆ, ਉਹ ਦੋ ਉੱਥੇ ਪਏ ਨੇ, ਉਹ ਵੀ ਭੇਜਣੇ ਨੇ ਅੱਜ।
ਜੀ ਜੀ
ਸਾਰੇ ਏਰੀਏ 'ਚ ਜਿੱਥੇ ਜਿੱਥੇ ਮੇਰੀ ਵੀਡੀਓ ਲੋਕ ਚਾਹਵਾਨ ਨੇ, ਜਿਹੜੇ ਮੰਗਵਾਉਂਦੇ ਨੇ ਉਹਨਾਂ ਨੂੰ ਮੈਂ ਭੇਜਦਾ ਵੀ ਹਾਂ।
ਜੀ
ਬਾਕੀ ਜਿਵੇਂ ਤੁਸੀਂ ਅੱਜ ਐਡੇ 70 ਕਿਲੋਮੀਟਰ ਤੋਂ ਆਏ ਹੋ, ਔਰ ਵੀਡੀਓ ਬਣਾਉਣ ਤਾਂ ਆਏ ਨਹੀਂ ਤੁਸੀਂ।
ਜੀ, ਬਿਲਕੁਲ। ਜੀ ਜੀ ਜੀ, ਇਸ ਤੋਂ ਸਪੈਸ਼ਲ ਕੁੜਤਾ ਪਜਾਮਾ ਲੈਣਾ ਸੀ।
ਤੁਸੀਂ ਸਪੈਸ਼ਲ ਕੁੜਤਾ ਪਜਾਮਾ ਲੈਣ ਆਏ ਹੋ, ਇਸ ਕਰਕੇ।
ਜੀ,
ਬਾਕੀ ਰਹੀ ਗੱਲ ਵੀ ਮੈਂ ਫੁੱਲ ਗਾਰੰਟੀ ਨਾਲ ਆਪਣੀ ਚੀਜ਼ ਵੇਚਦਾ, ਠੋਕ ਵਜਾ ਕੇ ਵੇਚਦਾ, ਰੇਟ ਦੱਸ ਕੇ ਵੇਚਦਾ।
ਠੀਕ ਹੈ ਜੀ।
ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਇੱਥੇ ਆਏ ਹੋ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ।
ਜੀ ਜੀ ਸਰ, ਧੰਨਵਾਦ ਤੁਹਾਡਾ ਵੀ, ਤੁਸੀਂ ਹਾਲੇ ਟਾਈਮ ਕੱਢਿਆ। ਬਾਈ ਤੁਹਾਨੂੰ ਵੀ ਬੇਨਤੀ ਕਰਦੇ ਹਾਂ, ਅੰਕਲ ਕੋਲ ਆਓ ਤੁਸੀਂ ਹਨਾ, 1000 ਰੁਪਏ 'ਚ ਕੁੜਤਾ ਪਜਾਮਾ ਇੰਨਾ ਵਧੀਆ ਕਿਤੋਂ ਵੀ ਨਹੀਂ ਮਿਲਦਾ। ਆਪਾਂ ਸਾਰੇ ਪਾਉਣੇ ਆ ਹਨਾ, ਆਪਾਂ ਨੂੰ ਪਤਾ ਹੀ ਆ ਲਗਭਗ ਇੰਨਾ, ਨਾਲੇ ਰੇਟ ਕੋਈ ਵੀ ਨਹੀਂ ਦੱਸਦਾ ਜੀ, ਰੇਟ ਕੋਈ ਦੱਸਦੀ ਨਹੀਂ ਹੈਗਾ ਅੰਕਲ ਜੀ।
ਹਾਂਜੀ, ਨਾ ਨਾ, ਮੈਂ ਤੁਹਾਨੂੰ ਕੋਈ ਦੱਸਦਾ ਹੀ ਨਹੀਂ।
ਜੀ ਆਪਾਂ ਵੀਡੀਓ ਵਗੈਰਾ ਦੇਖਦੇ ਆ, ਕਹਿੰਦਾ ਆਹ ਆ ਜਾਓ, ਆ ਜਾਓ, ਇੱਕ ਨਾਲ ਇੱਕ ਫ੍ਰੀ।
ਹਾਂ, ਮੈਂ ਕਿਸੇ ਦੁਕਾਨਦਾਰ ਦੀ ਬੁਰਾਈ ਨਹੀਂ ਕਰਦਾ, ਕਿਸੇ ਦਾ ਮਾੜਾ ਨਹੀਂ ਆ, ਸਭ ਆਪਣੀ ਆਪਣੀ ਜਗ੍ਹਾ ਪੈਸੇ ਲਾ ਕੇ ਬੈਠੇ ਨੇ।
ਜੀ ਜੀ
ਮੈਂ ਆਪਣੀ ਗੱਲ ਕਰਦਾ, ਮੈਨੂੰ ਆਪਣੀ ਗੱਲ ਕਰਨ ਦਾ ਹੱਕ ਹੈ।
ਜੀ ਬਿਲਕੁਲ।
ਉਹੀ ਗੱਲ ਮੈਂ ਲੋਕਾਂ ਦੇ ਸਾਹਮਣੇ ਰੱਖਦਾ ਵੀ ਇੱਕ ਵਾਰ ਮੇਰੇ ਕੋਲ ਆਓ, ਆਉਂਦੇ ਵੀ ਨੇ। ਅੱਜ ਵੀ, ਅੱਜ ਤੁਸੀਂ ਅੱਜ ਚੌਥੇ ਪੰਜਵੇਂ ਬੰਦੇ ਹੋ ਜਿਹੜੇ ਆਏ ਹੋ, ਰੱਬ ਦਾ ਕਰਮ ਹੈ, ਆਉਂਦੇ ਨੇ, ਲੋਕਾਂ ਦੀ ਤਸੱਲੀ ਕਰਾ ਕੇ ਭੇਜੀ ਦੀ ਹੈ।
ਜੀ
ਆ ਤੁਹਾਡੇ ਸਾਹਮਣੇ ਪਟਿਆਲੇ ਤੋਂ ਗਏ ਨੇ, ਪਟਿਆਲੇ ਤੋਂ ਆ ਕੇ ਉਹ ਤੀਜੀ ਵਾਰ ਆਏ ਨੇ।
ਜੀ ਹੁਣੀ ਗਏ, ਹਾਂਜੀ ਹਾਂਜੀ, ਠੀਕ ਹੈ ਜੀ।
ਆਏ ਨਹੀਂ ਹੈ ਕੋਈ, ਆਉਂਦੇ ਨਹੀਂ। ਅਸੀਂ ਦੁਕਾਨ ਭਾਵੇਂ ਛੋਟੀ ਆ, ਦਿਲ ਸਾਡਾ ਬਹੁਤ ਬੜਾ ਹੈ, ਕੋਈ ਐਸੀ ਗੱਲ ਨਹੀਂ ਹੈ, ਕਦੋਂ ਮਰਜ਼ੀ ਆਓ।
ਦਿਲ ਵੱਡਾ ਜੀ, ਬਿਲਕੁਲ। ਚਲੋ ਪ੍ਰਮਾਤਮਾ ਕਰੇ ਤੁਸੀਂ ਤਰੱਕੀ ਕਰੋ ਜੀ।
ਮਿਹਰਬਾਨੀ, ਧੰਨਵਾਦ, ਸ਼ੁਕਰੀਆ।
ਧੰਨਵਾਦ ਜੀ, ਓਕੇ।